ਹੈ ਤਾਂ ਇੰਡੀਆ ਗੱਠਜੋੜ ਦਾ ਹਿੱਸਾ ਨਾ।
ਕਿਸੇ ਦਾ ਵੀ ਗੱਠਜੋੜ ਦਾ ਹਿੱਸਾ, ਚੰਡੀਗੜ੍ਹ ਦਾ ਇੱਕ ਇੰਚ ਵੀ ਬਾਹਰ ਨਹੀਂ ਜਾਣ ਦੇਵਾਂਗੇ। Chandigarh will remain as the capital of Punjab. He is individual and his statement is individual. The party does not stand. ਨੌਜਵਾਨੀ ਨੂੰ ਰੋਕਣ ਦਾ ਢੰਗ ਕੀ? ਨੌਜਵਾਨੀ ਨੂੰ ਰੋਕਣ ਦਾ ਇੱਕੋ ਢੰਗ ਹੀ, ਜੇ ਅਸੀਂ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਨੌਕਰੀਆਂ ਦਾ, ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਹਜ਼ਾਰਾਂ ਸਾਲਾਂ ਤੋਂ ਵਾਹਗੇ ਤੇ ਅਟਾਰੀ ਦਾ, ਉਹ ਬੀਜੇਪੀ ਵਾਲਿਆਂ ਨੇ ਦਸ ਸਾਲ ਦਾ ਬੰਦ ਕਰਕੇ ਫਾਈਨੈਂਸ਼ੀਅਲ ਅੰਬਰਗੋ ਲਾ ਕੇ ਰੱਖਿਆ। ਪੰਜਾਬ ਨੂੰ ਪਛੜੇਪਨ ਦੇ ਵਿੱਚ ਸਾਡੇ ਕਿਸਾਨ ਨੂੰ ਫਸਾਇਆ, ਸਾਡੀ ਸਾਡੀ ਫੌਜ ਦੀ ਭਰਤੀ ਬੰਦ ਕੀਤੀ, ਸਾਡੇ ਇੰਟਰਨੈਸ਼ਨਲ ਬਾਰਡਰ ਬਾਰਡਰ ਖੁੱਲੇਗਾ, ਤਜਾਰਤ ਵਧੇਗੀ, ਕਾਰੋਬਾਰ ਵਧੇਗਾ ਤੇ ਸਾਡੇ ਨੌਜਵਾਨਾਂ ਨੂੰ ਕੰਮ ਮਿਲੇਗਾ। ਨੌਜਵਾਨਾਂ ਨੂੰ ਕੰਮ ਮਿਲੇਗਾ ਤੇ ਇੱਕ ਇੰਡੀਵਿਜੂਅਲ ਹੈ,
ਹੈ ਤਾਂ ਇੰਡੀਆ ਗੱਠਜੋੜ ਦਾ ਹਿੱਸਾ ਨਾ।
ਕਿਸੇ ਦਾ ਵੀ ਗੱਠਜੋੜ ਦਾ ਹਿੱਸਾ ਹੋਏ, ਇੰਡੀਵਿਜੂਅਲ ਦਾ ਜਿਹੜਾ ਵਿਊ ਹੁੰਦਾ ਉਹ ਇੰਡੀਵਿਜੂਅਲ ਹੁੰਦਾ। ਪਾਰਟੀ ਦਾ ਵਿਊ ਹੈ ਕਿ Chandigarh is a part and parcel of the Punjab. ਅਸੀਂ ਚੰਡੀਗੜ੍ਹ ਦਾ ਇੱਕ ਇੰਚ ਵੀ ਬਾਹਰ ਨਹੀਂ ਜਾਣ ਦੇਵਾਂਗੇ। Chandigarh will remain as the capital of Punjab. ਇਹ ਜੇ ਕਿਸੇ ਮੈਂਬਰ ਆਫ ਪਾਰਲੀਮੈਂਟ ਨੇ ਇਹ ਆਪਣੇ ਵੱਲੋਂ ਸੁਜੈਸਟ ਕੀਤਾ ਤੇ ਮੈਂ ਉਸ ਸੁਜੈਸ਼ਨ ਨੂੰ ਕੰਡੈਮ ਕਰਨਾ ਮੈਂ ਉਸ ਨੂੰ ਕੰਡੈਮ ਕਰਨਾ। The party does not stand with what Manish Tiwari has said. We stand, Chandigarh is a part of Punjab and we will not let even an inch of Chandigarh move anywhere else. He is individual and his statement is individual. The party does not stand with Manish Tiwari.
Thank you.
Bajwa Sahib, ਅ, ਤੁਸੀਂ ਲਗਾਤਾਰ ਮੈਨੀਫੈਸਟੋ ਦੀ ਗੱਲ ਕੀਤੀ ਜਾਂ ਹੋਰਾਂ ਪਾਰਟੀਆਂ ਨੇ ਮੈਨੀਫੈਸਟੋ ਆਪਣੇ ਜਾਰੀ ਕੀਤੇ, ਪਰ ਕਿਸੇ ਨੇ ਵੀ ਨੌਜਵਾਨੀ ਨੂੰ ਅ, ਵਿਦੇਸ਼ਾਂ 'ਚ ਜਾਣ ਤੋਂ ਬਾਹਰ ਰੋਕਣ ਲਈ ਕੋਈ ਕਦਮ ਅਜੇ ਨਹੀਂ ਚੱਕੇ, ਕਿਉਂਕਿ ਅੱਜ ਸਭ ਤੋਂ ਵੱਡਾ ਮੁੱਦਾ ਹੈ ਕਿ ਸਾਡੀ ਨੌਜਵਾਨੀ ਜਿਹੜੀ ਵਿਦੇਸ਼ਾਂ 'ਚ।
ਦੇਖੋ, ਮੇਰੀ ਇੱਕ ਗੱਲ ਸੁਣ ਲਓ। ਹਿੰਦੁਸਤਾਨ ਦੇ ਵਿੱਚ ਇੰਡੀਆ ਗਵਰਨਮੈਂਟ, ਕਾਂਗਰਸ ਦੀ ਸਰਕਾਰ ਹੈ। ਨੌਜਵਾਨੀ ਨੂੰ ਰੋਕਣ ਦਾ ਢੰਗ ਕੀ? ਨੌਜਵਾਨੀ ਨੂੰ ਰੋਕਣ ਦਾ ਇੱਕੋ ਢੰਗ ਹੀ, ਜੇ ਅਸੀਂ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਨੌਕਰੀਆਂ ਦਾ ਪ੍ਰਦਾਨ ਕਰ ਸਕੀਏ, ਕੋਈ ਕਾਰੋਬਾਰ ਦਾ। ਸਾਡਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਹਜ਼ਾਰਾਂ ਸਾਲਾਂ ਤੋਂ ਵਾਹਗੇ ਤੇ ਅਟਾਰੀ ਦਾ, ਉਹ ਬੀਜੇਪੀ ਵਾਲਿਆਂ ਨੇ ਦਸ ਸਾਲ ਦਾ ਬੰਦ ਕਰਕੇ ਰੱਖਿਆ, ਜਾਣ ਬੁੱਝ ਕੇ ਫਾਈਨੈਂਸ਼ੀਅਲ ਅੰਬਰਗੋ ਲਾ ਕੇ ਰੱਖਿਆ। ਪੰਜਾਬ ਨੂੰ ਪਛੜੇਪਨ ਦੇ ਵਿੱਚ ਸਾਡੇ ਕਿਸਾਨ ਨੂੰ ਫਸਾਇਆ, ਸਾਡੀ ਸਾਡੀ ਫੌਜ ਦੀ ਭਰਤੀ ਬੰਦ ਕੀਤੀ, ਸਾਡੇ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ। ਦੇਖੋ, ਸਾਰੇ ਜਿਹੜੇ ਇਸ ਟਾਈਮ ਇੰਪੋਰਟੈਂਟ ਸਟੇਟਸ ਹਿੰਦੁਸਤਾਨ ਤਰੱਕੀ ਕਰ ਰਹੀਆਂ, ਕਿਹੜੀਆਂ ਕਰ ਰਹੀਆਂ? ਜਿੱਥੇ ਬੰਦਰਗਾਹਾਂ, ਜਿੱਥੇ ਪੋਰਟਸ ਨੇ। ਸਾਡਾ ਇੱਕ ਡਰਾਈ ਪੋਰਟ ਹੈ, ਉਹ ਕੱਲਾ ਡਰਾਈ ਪੋਰਟ ਬੰਦ ਕਰ ਦਿੱਤਾ। ਇਹ ਜਾਣਬੁੱਝ ਕੇ ਪੰਜਾਬ ਨੂੰ, ਮੈਂ ਤੁਹਾਨੂੰ ਕਹਿ ਕੀ ਰਿਹਾ, ਇੱਕ ਸੋਚੀ ਸਮਝੀ ਸਾਜ਼ਿਸ਼ ਨਾਲ, ਕਿਉਂਕਿ ਇਹ ਤੇ ਇੱਕ ਮਿਨੋਰਿਟੀ ਰਾਜ ਕਰ ਰਹੀ। ਮਿਨੋਰਿਟੀਜ਼ ਪ੍ਰਤੀ ਜੋ ਭਾਜਪਾ ਦੀ ਸੋਚ ਹੈ, ਤੁਸੀਂ ਜਾਣਦੇ ਹੋ ਜੋ ਮਨੀਪੁਰ ਚ ਹੋਇਆ, ਜੋ ਸਾਰੇ ਹਿੰਦੁਸਤਾਨ ਚ ਇੱਕ ਵੱਡੀ ਮਿਨੋਰਿਟੀ ਨਾਲ ਹੋ ਰਿਹਾ। Sikhs and Punjabis are also minority. Whatever Mister Modi and the B J P is doing, they are doing with a special intention to keep Punjab uh, financially on the back foot. ਇਸ ਜਿੱਦਣ ਬਾਰਡਰ ਖੁੱਲੇਗਾ, ਤਜਾਰਤ ਵਧੇਗੀ, ਕਾਰੋਬਾਰ ਵਧੇਗਾ ਤੇ ਸਾਡੇ ਨੌਜਵਾਨਾਂ ਨੂੰ ਕੰਮ ਮਿਲੇਗਾ। ਨੌਜਵਾਨਾਂ ਨੂੰ ਕੰਮ ਮਿਲੇਗਾ ਤੇ ਇੱਥੇ ਰਹਿਣਗੇ। ਇੱਕ ਇੱਕ ਮੇਰੀ ਗੱਲ ਸੁਣ ਲਓ ਇੱਕ ਬਹੁਤ ਚੰਗੀ ਤਰ੍ਹਾਂ। ਹਰ ਸਾਲ ਤਿੰਨ ਲੱਖ ਨੌਜਵਾਨ ਪੰਜਾਬ ਦਾ ਬਾਹਰ ਜਾ ਰਿਹਾ।
ਜਿਹਦੇ ਚੋਂ ਮੈਜੋਰਟੀ ਸਿੱਖ ਜਾ ਰਹੇ। ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਕਿ ਇਹਨਾਂ ਨੂੰ ਫਾਈਨੈਂਸ਼ੀਅਲੀ ਬੈਂਕਰਪਟ ਕਰਕੇ ਰੱਖੋ, ਸੋ that ਨੌਜਵਾਨ ਇੱਥੋਂ ਦਾ ਮੂਵ ਆਊਟ ਹੋ ਜਾਏ। ਇੱਥੋਂ ਦੀ ਸਾਰੀ ਜਿਹੜਾ ਤੁਹਾਡਾ ਸਿਸਟਮ ਹੈ, ਆਬਵੀਅਸਲੀ ਉਹਦੇ ਵਿੱਚ ਚੇਂਜ ਆਏਗੀ ਜੀ, ਡੈਮੋਗ੍ਰਾਫਿਕ ਚੇਂਜ ਆਏਗੀ ਸਾਰੇ ਕੰਮ। ਇਹ ਸਾਡੇ ਪੰਜਾਬੀਆਂ ਨੂੰ ਬਹੁਤ ਕਲੋਜ਼ਲੀ ਵਾਚ ਕਰਨ ਦੀ ਲੋੜ ਹੈ। ਦੋ ਵਾਰ ਲਗਾਤਾਰ ਅਸੀਂ ਮੋਦੀ ਦੇ ਪੈਰ ਨਹੀਂ ਇੱਥੇ ਲੱਗਣ ਦਿੱਤੇ। ਐਤਕੀ ਮੈਂ ਚਾਹੁੰਦਾ ਕਿ ਯਕ ਮੁਸ਼ਤ ਜੇ ਮੋਦੀ ਨੂੰ ਰੋਕਣਾ, ਕੱਲਾ ਵਿਕਲਪ ਕਾਂਗਰਸ ਹੈ। ਕਿਰਪਾ ਕਰਕੇ ਆਪਣੀ ਵੋਟ ਆਪ ਨੂੰ ਜਾਂ ਅਕਾਲੀ ਦਲ ਨੂੰ ਨਾ ਭੁਗਤਾਇਓ। ਅਕਾਲੀ ਦਲ ਨੂੰ ਪਾਈ ਵੋਟ ਤੇ ਸਿੱਧਾ ਨਰਿੰਦਰ ਮੋਦੀ ਦੀ ਝੋਲੀ ਜਾਏਗੀ। ਆਪ ਨੇ ਆਲਰੇਡੀ ਇਹਨਾਂ ਦੇ ਕੇਜਰੀਵਾਲ ਸਾਹਿਬ ਨੇ ਪਟਨਾ ਰੈਲੀ 'ਚ, ਮਮਤਾ ਬੈਨਰਜੀ ਨੇ, ਕੇਜਰੀਵਾਲ ਨੇ ਤੇ ਊਧਵ ਠਾਕਰੇ ਜੀ ਨੇ ਇਹ ਪ੍ਰਪੋਜ਼ਲ ਆਲਰੇਡੀ ਰੱਖੀ ਹੈ ਕਿ ਜੇ ਇੰਡੀਆ ਬਲਾਕ ਦੀ ਮੈਜੋਰਟੀ ਆਏਗੀ, ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ, ਤੇ ਜੇ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ, ਫਿਰ ਸਿੱਧੀ ਵੋਟ ਸਾਨੂੰ ਪਾਓ। ਫਿਰ ਸਿੱਧੇ ਤੌਰ ਤੇ ਆਪਾਂ ਇਹਨਾਂ ਨੂੰ ਕਿਉਂ ਪਾਣੀ? ਹਾਂਜੀ।
ਸਰ, ਇੱਕ ਰਾਘਵ ਚੱਢਾ ਦਾ ਬਿਆਨ ਆਇਆ, ਉਹ ਕਹਿੰਦੇ ਵੀ ਕੇਜਰੀਵਾਲ ਪੰਜੇ ਨੂੰ ਵੋਟ ਪਾਉਣਗੇ ਤੇ ਰਾਹੁਲ ਗਾਂਧੀ ਝਾੜੂ ਨੂੰ ਵੋਟ ਪਾਉਣਗੇ। ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਰਾਘਵ ਚੱਢੇ ਦਾ ਸਾਡਾ ਤੇ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ?
ਰਾਘਵ ਚੱਢੇ ਦੇ ਬਿਆਨ ਤੇ ਮੈਂ ਕੀ ਕਹਿ ਸਕਦਾ ਜੀ? ਇਹ ਮੈਂ welcome ਕਰੂੰਗਾ, ਕੇਜਰੀਵਾਲ ਪੰਜੇ ਨੂੰ ਪਾਣਗੇ। ਉਹ intention see, you must understand, indirectly Raghav Chadha message ਦੇ ਰਿਹਾ ਪੰਜਾਬ ਦੇ ਆਪ ਵਾਲਿਆਂ ਨੂੰ ਕਿ ਸਿੱਧੀ ਵੋਟ ਕਾਂਗਰਸ ਨੂੰ ਪਾਓ, ਕਿਉਂਕਿ ਭਗਵੰਤ ਏਜੰਟ ਹੈ।
ਹੂੰ
Directly Bhagwant is agent of the Ministry of Home Home Affairs.
ਹੂੰ।
ਇਸ ਟਾਈਮ ਭਗਵੰਤ ਦੀ ਤੇ ਕੇਜਰੀਵਾਲ ਦੀ ਅੰਡਰਸਟੈਂਡਿੰਗ ਹੈ ਨਹੀਂ। ਮੈਂ ਤੁਹਾਨੂੰ ਹੁਣੇ ਸੁਣਾ ਸਕਦਾ, ਜੇ ਚਾਹੁੰਦੇ ਹੋ ਤਾਂ ਸੁਣਨਾ ਚਾਹੋਗੇ ਜੀ?
ਪਹਿਲਾਂ ਹੋ ਚੁੱਕੀ ਜੀ ਗੱਲ।
ਤੁਸੀਂ ਸੁਣੀ?
ਲਾਸਟ ਟਾਈਮ, ਹਾਂਜੀ।
ਹਾਂ, ਉਹਦੇ ਵਿੱਚ ਭਗਵੰਤ ਨੇ ਔਰ ਕੇਜਰੀਵਾਲ ਨੇ, Bhagwant was sitting to his right when he said ਕਿ the government of India is trying to destabilize Punjab, they are trying to break M L As and they will take Bhagwant on board. ਇਸ ਤੋਂ ਵੱਡੀ ਹੋਰ ਸਟੇਟਮੈਂਟ ਕੀ ਹੋ ਸਕਦੀ ਜੀ? ਤੋ ਮੇਰੀ ਅਪੀਲ ਹੈ ਕਿ ਜੋ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਕਾਂਗਰਸ ਦਾ ਬਟਨ ਨਪਾਓ ਜਾਂ ਰਾਘਵ ਚੱਢਾ ਜੀ ਨੇ ਕਿਹਾ, ਉਹ ਕਿਰਪਾ ਕਰਕੇ ਪੂਰਾ ਕਰੋ ਜੀ। ਅਸੀਂ ਇਹ
ਬਾਜਵਾ ਸਾਹਿਬ, ਰਮਨੀਤ।
ਤੁਸੀਂ ਕਿਹਾ ਹਾਲਾਤ ਖਰਾਬ ਹੋਣ ਵਾਲੇ ਆ ਪੰਜਾਬ ਦੇ, ਜਿਹੜੇ ਨਵੇਂ ਉਮੀਦਵਾਰ ਆਏ ਆ।
ਨਹੀਂ, ਮੈਂ ਨਹੀਂ, ਮੈਂ ਤੁਸੀਂ ਮੇਰੇ ਮੂੰਹ 'ਚ ਸ਼ਬਦ ਜਿੰਨੇ ਕਿ ਮੈਂ ਕਹੇ, ਉਹਨੂੰ ਉਹਨੂੰ ਸੁਣੋ, ਮੂੰਹ 'ਚ ਨਾ ਪਾਓ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਇਹਨਾਂ ਦੀਆਂ ਏਜੰਸੀਆਂ ਕੋਸ਼ਿਸ਼ ਕਰ ਰਹੀਆਂ ਨੇ ਇਸ ਕਿਸਮ ਦੇ ਐਲੀਮੈਂਟ ਨੂੰ ਪੰਜਾਬ 'ਚ ਲਿਆਉਣ ਦੀਆਂ, ਜਿਹੜੇ ਪੰਜਾਬ ਦਾ ਮਾਹੌਲ ਵਿਗਾੜਨਗੇ। ਤੁਸੀਂ ਸਮਝਦੇ ਹੋ, ਇਸ ਤੋਂ ਵੱਧ ਮੈਂ ਕਹਿਣਾ ਕੁਝ ਨਹੀਂ। ਸਿਆਣੇ ਵੋਟਰਸ ਨੂੰ ਹਰ ਗੱਲ ਦੀ ਸਮਝ, ਮੈਂ ਕਹਿਣਾ ਕੀ ਚਾਹੁੰਦਾ। ਮੇਰਾ ਇਸ਼ਾਰਾ ਹੈ, ਜਿਹੜੇ ਨੈਸ਼ਨਲਿਸਟ ਪਾਰਟੀਆਂ ਦੇ ਕੈਂਡੀਡੇਟ ਨੇ, ਜਿਹੜੇ ਸੈਕੂਲਰ ਕੈਂਡੀਡੇਟਸ ਨੇ, ਸੈਕੂਲਰ ਸੋਚ ਵਾਲੇ ਕੈਂਡੀਡੇਟਸ, ਜਿਹੜੇ ਪੰਜਾਬ ਨੂੰ ਇੱਕ ਰੱਖ ਸਕਦੇ ਨੇ, ਜਿਹੜੇ ਪੰਜਾਬ ਦੇ ਵਾਤਾਵਰਣ ਨੂੰ ਮੁੱਠੀ ਵਰਗਾ ਬੰਦ ਰੱਖ।